ਵੱਡ ਵਡੇਰੇ ਹਮੇਸ਼ਾ ਘਰ ਦਾ ਮਾਣ ਹੁੰਦੇ ਹਨ, ਘਰ ਦਾ ਜਿੰਦਰਾ ਹੁੰਦੇ ਹਨ। ਜੇ ਉਹ ਇੱਧਰ ਉੱਧਰ ਹੋ ਜਾਣ ਤਾਂ ਬੰਦੇ ਦੇ ਹਮੇਸ਼ਾ ਹੀ ਭਾਅ ਦੀ ਉਹ ਬਣ ਜਾਂਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਹੌਲ ਜਿਹੜਾ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇੱਕ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਬਜ਼ੁਰਗ ਜੀ, ਜੋ ਕਿ ਦਿਮਾਗੀ ਤੌਰ ਤੇ ਥੋੜ੍ਹੇ ਬਿਮਾਰ ਵੀ ਹਨ ਅਤੇ ਕੁਝ ਬੋਲ ਨਹੀਂ ਸਕਦੇ ਅਤੇ ਦੱਸ ਵੀ ਨਹੀਂ ਸਕਦੇ, ਉਹ ਗੁੰਮਸ਼ੁਦਾ ਹੋ ਗਏ ਹਨ। ਉੱਥੇ ਹੀ ਪਰਿਵਾਰ ਨੇ ਨੇੜੇ ਦੇ ਥਾਣੇ ਦੇ ਵਿੱਚ ਰਿਪੋਰਟ ਜਿਹੜੀ ਉਹ ਦਰਜ ਵੀ ਕਰਵਾਈ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦਾ ਕਾਫੀ ਰੋ ਰੋ ਕੇ ਬੁਰਾ ਹਾਲ ਹੈ ਤੇ ਇੱਧਰ ਉੱਧਰ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਰਿਵਾਰ ਨੇ ਇਹ ਵੀ ਕਿਹਾ ਕਿ ਜੇ ਸਾਡਾ ਬਜ਼ੁਰਗ ਸਾਡੇ ਘਰ ਤੱਕ ਪਹੁੰਚਾਇਆ ਜਾਵੇਗਾ ਤਾਂ ਉਸ ਨੂੰ ਨਗਦ ਰਾਸ਼ੀ ਇਨਾਮ ਵੀ ਉਹ ਵੀ ਦਿੱਤਾ ਜਾਏਗਾ। ਇਸੇ ਦੌਰਾਨ ਤੁਹਾਨੂੰ ਵੀ ਦੱਸ ਦਈਏ ਕਿ ਜਦੋਂ ਸਾਡੀ ਮੀਡੀਆ ਟੀਮ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਭਰੋਸਾ ਦਿਵਾਇਆ ਕਿ ਬਿਲਕੁਲ ਅਸੀਂ ਜਲਦ ਤੋਂ ਜਲਦ ਜਿਹੜਾ ਇਸ ਜੀ ਨੂੰ ਲੱਭ ਕੇ ਪਰਿਵਾਰ ਤੱਕ ਜ਼ਰੂਰ ਪਹੁੰਚਾਵਾਂਗੇ। ਬਾਕੀ ਇਸ ਤੋਂ ਬਾਅਦ ਤੁਹਾਨੂੰ ਦੱਸੀਏ, ਆਓ ਜਾਣਕਾਰੀ ਦਿੰਦੇ ਹਾਂ ਕੀ ਗੱਲਬਾਤ ਹੋਈ ਮੀਡੀਆ ਦੇ ਨਾਲ ਪਰਿਵਾਰਕ ਜੀਆਂ ਦੀ ਅਤੇ ਕੀ ਉਹਨਾਂ ਦੇ ਵੱਲੋਂ ਕਿਹਾ ਗਿਆ।
निर्मला।
ਕਿਹੜੇ ਏਰੀਏ 'ਚ ਰਹਿੰਦੇ ਤੁਸੀਂ?
गीता कॉलोनी।
ਗੀਤਾ ਕਲੋਨੀ ਕਿਹੜੀ ਸਾਈਡ ਤੇ?
दो नंबर गली।
ਮੋਕਮਪੁਰਾ।
मोगमपुरा।
ਤੇ ਇਹ ਤਸਵੀਰ ਹੈ ਜੋ ਇਹ ਕਿੰਨਾ ਦੀ ਹੈ?
मेरे ससुर का।
ਸਸੁਰ ਦੀ ਹੈ। ਤੇ ਇਹਨਾਂ ਵਾਸਤੇ ਤੁਸੀਂ ਕੀ ਰਿਕੁਐਸਟ ਕਰਨਾ ਚਾਹੁੰਦੇ ਹੋ?
यही रिक्वेस्ट करना चाहती हूँ, मेरा मेरा ससुर भी है, मेरा प्यो भी है।
ਕੀ ਨਾਮ ਨੇ ਇਹਨਾਂ ਦਾ?
बुधराम निषाद।
ਬੁੱਧਗਾਮ ਨਿਸ਼ਾਦ।
हाँ, बुधराम।
ਕਿੰਨੀ ਉਮਰ ਇਹਨਾਂ ਦੀ?
पचहत्तर साल।
ਪਚੱਤਰ ਸਾਲ। ਤੇ ਇਹ ਕਿੰਨੀ ਦੇਰ ਤੋਂ ਘਰ ਨਹੀਂ ਆਏ ਵਾਪਸ?
दस बजे निकले थे।
इस नहीं आए?
नहीं, अभी नहीं आए।
तो आप ढूंढने गए थे कहीं?
हाँ जी, सुबह से ढूंढ रहे हैं।
तो किसी थाने वाने में रिपोर्ट दी?
हाँ जी, ਇੱਥੇ दिए है मोगमपुरा। ਪਿਓ ਨੂੰ रोटी खिलाती हूँ और की बोला उनको नहवाती धोवाती हूँ, रोटी भी देती हूँ। अब सुबह से हम लोग सारे टब्बर ਲੱਭ रहे हैं। आठ दस घट हैगा उसका, ਜਦੋਂ रोटी पूछोगे तही खाना, उतना नहीं मांग सकता है।
ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸੇ ਨੂੰ ਵੀ ਮਿਲਣ ਤੇ
किसी ਨੂੰ न मिले, मेरे घर तक मोगमपुर पुलिस चौकी तक का छोड़ दिया हुआ है।
ਤੁਸੀਂ ਇਹੀ ਬੇਨਤੀ ਕਰਦੇ ਹੋ?
यही विनती करती हूँ हाथ जोड़ के।
ਤੇ ਪੁਲਿਸ ਚੌਕੀ 'ਚ ਤੁਸੀਂ ਰਿਪੋਰਟ ਦਿੱਤੀ ਹੈ?
हाँ जी, देता है।
ਤੇ ਅੱਗੇ ਮੰਗ ਕਰਦੇ ਹੋ?
यही मांग करती हूँ, मेरा बुढ़ा ਕਿੱਥੇ भी हो, मेरा ਪਿਓ आ जावे मेरे घर पे बस। आज आज वीरवार है, सुबह सुबह के यहाँ गीता बटाला रोड, इधर बेरका, इधर नाखा वाली बाग, शिवाले, नगर, सन सिटी, हर जगह ਲੱਭੇ, नहीं कहीं ਲੱਭਾ मेरा बुढ़ा।
ਹਰ ਜਗ੍ਹਾ ਢੂੰਢ ਨਹੀਂ ਮਿਲਿਆ? ਪ੍ਰਸ਼ਾਸਨ ਵੱਲੋਂ ਤੁਹਾਡੇ।
ਨੂੰ ਕੀ ਆਸ਼ਵਾਸਨ ਦਵਾਇਆ ਗਿਆ?
यही मैं को कह रही हूँ, मेरा बुढ़ा की तरह भी लब के सारे यही रिक्वेस्ट है, सारे मेरे बुढ़े कहीं मिले, मेरे बुढ़े को ला के ਇੱਥੇ ਛੱਡ दो।
ਤੁਸੀਂ ਆਪਣਾ ਨਾਮ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੱਤਰਕਾਰਾਂ ਦੇ ਮਾਧਿਅਮ ਨਾਲ?
मेरा नाम कपिलास। मैं पत्रकार से कहना चाहता हूँ, मेरे पिताजी कहीं मिले, उनको ला के वापस कर दें, जो होगा उसको दिया जाएगा बस।
ਹੈਲੋ।
ਹਾਂਜੀ, ਹੈਲੋ।
ਹਾਂ ਜੈਨ ਸਰ।
ਜੈਨ ਜੀ।
ਸਰ, ਪੱਤਰਕਾਰ ਸਿਮਰਨ ਨੱਟੂ ਬੋਲਦੀ ਜੀ।
ਹਾਂਜੀ, ਦੱਸੋ ਜੀ।
ਅ, ਸਰ, ਅੱਜ ਮਾਰਨਿੰਗ ਟਾਈਮ ਇੱਕ ਬਜ਼ੁਰਗ ਜਿਹੜੇ ਉਹ ਗੁੰਮ ਹੋਏ ਸੀਗੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਰਿਪੋਰਟ ਲਿਖਾਈ ਗਈ ਸੀ ਤੇ ਮੈਂ ਉਹਦੇ ਸਬੰਧ ਦੇ ਵਿੱਚ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ।
ਹਾਂਜੀ, ਸਾਡੇ ਕੋਲ ਆਏ ਸੀਗੇ, ਅਹ, ਕਰੀਬ ਸੱਤ ਅੱਠ ਵਜੇ ਆਏ ਸੀਗੇ। ਉਹਨਾਂ ਦੀ ਅਸੀਂ ਕੰਪਲੇਂਟ ਲੈ ਲਈ ਹੈ।
ਅੱਛਾ ਜੀ।
ਤੇ ਉਹਨਾਂ ਦੇ ਅਸੀਂ ਫੋਟੋਜ਼ ਵਗੈਰਾ ਲੈ ਕੇ ਟੀਮ ਟੀਮ ਲਗਾਤੀ ਹੋਈ ਹੈ। ਉਹਨਾਂ ਦੀ ਰਿਮਿਨਿਸਿੰਗ ਰਿਪੋਰਟ ਹੈ ਜਿਹੜੀ, ਉਹ ਵੀ ਦਰਜ ਕਰ ਲਈ ਹੈ ਤੇ ਜਲਦ ਤੋਂ ਜਲਦ ਅਸੀਂ ਲੱਭ ਕੇ ਉਹਨਾਂ ਦੇ ਪਰਿਵਾਰ ਨੂੰ ਦਵਾਂਗੇ।
ਤੇ ਸਰ, ਪਰਿਵਾਰ ਵੱਲੋਂ, ਪਰਿਵਾਰ ਵਾਸਤੇ ਤੁਹਾਡੇ ਵੱਲੋਂ ਕੀ ਆਸ਼ਵਾਸਨ ਹੈ ਕਿ ਉਹਨਾਂ ਦੀ ਕਿੰਨੀ ਮਤਲਬ ਹੈਲਪ ਵਗੈਰਾ ਵਾਸਤੇ?
ਅਹ, ਅਸੀਂ ਜਲਦ ਤੋਂ ਜਲਦ ਜਿਹੜੀ ਸਾਡੀ ਟੀਮ ਜਾਂ ਥਰੂ ਸੀਸੀਟੀਵੀ ਜਿਹੜੇ ਅਸੀਂ ਇਹਨਾਂ ਨੂੰ ਫੋਲੋ ਕਰ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਆ ਲੱਭ ਕੇ ਉਹਨਾਂ ਨੂੰ ਪਰਿਵਾਰ ਵਾਲਿਆਂ ਨੂੰ ਵਾਪਸ ਕਰਾਂਗੇ।
ਧੰਨਵਾਦ ਸਰ।
ਓਕੇ।